ਸਤਿ ਸ਼੍ਰੀ ਅਕਾਲ ਤੇ ਕੀ ਹਾਲ ਚਾਲ, ਤੇ ਅੱਜ ਸਾਡੀ ਚੱਲੀ ਟੀਮ। ਉਹ ਕਿੱਥੇ ਚੱਲੇ ਓਏ? ਆ ਬੈਗ ਪਿੱਛੇ ਹੀ ਲੜੀ ਜਾਂਦੇ ਰਿਹਾ। ਉਹ ਕਹਿੰਦਾ ਤੂੰ ਚੱਕ ਲਾ, ਉਹ ਚੱਕ ਲਾ, ਉਹ ਚੱਕ ਲਾ। ਉਹਨੂੰ ਵਿੱਚ ਕਾਹਦਾ ਉਹ ਦੇ। ਓਏ ਕਣਕ 'ਚ ਨਾ ਵੜ। ਉਹ ਦੇਖ ਲਾ, ਉਹ ਫਿਰਦਾ ਵੜਦੇ ਫਿਰਦਾ, ਇੱਧਰ ਆਉਣਗੇ ਤੈਨੂੰ ਕੁੱਟਣਗੇ ਤੈਨੂੰ।
ਹਾਂ ਕੇ ਵੇਖ ਲਾਂਗੇ ਪੱਕ ਵੀ। ਅਸੀਂ ਪਤਾ ਕਿੱਥੇ ਚੱਲੇ ਆਂ ਕਿੱਥੇ? ਵੀ ਸੁਪਨੇ 'ਚ ਵੀ ਨਹੀਂ ਸੋਚਿਆ ਕਰਨਾ ਵੀਡੀਓ ਬਣਾਉਣ।
ਹਾਂ ਹਾਂ,
ਵੀਡੀਓ ਬਣਾਉਣ ਕੈਨੇਡਾ।
ਕੈਨੇਡਾ ਚੱਲੇ?
ਕੈਨੇਡਾ।
ਕੈਨੇਡਾ ਪਹਿਲਾਂ।
ਇਹ ਵੀ ਡੈਡੀ ਕਦੇ ਆਉਣਗੇ।
ਹੁਣ ਆਹ ਕਿਹੜਾ ਪਿੰਡ ਆ ਆਪਣੇ? ਹੈ ਪਿੰਡ ਦੇ ਅਸੀਂ ਜਾ ਰਹੇ ਹਾਂ ਸੈਦੋ ਵਾਲੇ ਸਕੂਲ ਦੇ ਵਿੱਚ ਸਾਹ ਵਾਲੀ।
ਅਸੀਂ 10 ਕਿਲੋਮੀਟਰ ਦਾ ਸਫ਼ਰ ਕਰਕੇ ਜਾ ਰਹੇ ਹਾਂ।
ਹੈ ਕਿੰਨੇ ਕਿਲੋਮੀਟਰ?
10 ਕਿਲੋਮੀਟਰ।
10 ਕਿਲੋਮੀਟਰ ਦਾ ਸਫ਼ਰ।
ਅੱਧਾ ਕਿਲੋਮੀਟਰ। ਓਏ ਮਜ਼ਾਕ ਵੀ ਸਮਝ ਲੈਣਾ। ਅੱਧਾ ਕਿਲੋਮੀਟਰ ਹੈ ਚਾਚਾ ਕਿ ਇੱਕ ਫੈਨ ਫੋਲੋਵਰਾਂ ਨੂੰ ਫੁੱਦੂ ਵੀ ਬਣਾਈਦਾ ਹੁੰਦਾ।
ਇਹ 1 ਕਿਲੋਮੀਟਰ ਘੱਟ ਹੀ ਆ, ਥੋੜਾ ਹੀ ਹੈ।
ਹੈ ਓਏ 1 ਕਿਲੋਮੀਟਰ ਤੇ
ਤੇ ਹੁਣ ਪਾਲੀ ਕਹਿੰਦੇ ਵੀਡੀਓ ਦੇ ਨਾਲ ਨਾਲ ਭਰੀਆਂ ਹੀ ਬਣਾਉਣ ਲੱਗ ਗਈ।
ਚੱਲ ਰਾ
ਓਏ ਚੰਗੀ ਤਰ੍ਹਾਂ ਬੰਨੋ ਗੰਢ।
ਬੰਨ ਤਾਂ ਦਿੱਤੀ ਹੁਣ। ਆ ਵੀ ਬੰਨੀ ਆ। ਗਿੱਲਰ ਨਾ ਜਾਵੇ 10 ਤਾਂ ਦਾਤੀ ਫੇਰ ਦੂੰ ਤੇਰੇ। ਆ ਜਾ ਉਧਰ।
ਕੀ ਹੈ, ਕੀ ਹੈ?
ਦਾਤੀ ਦਾਤੀ
ਦਾਤੀ।
ਦਾਤੀ ਫੇਰ ਦੂੰ ਤੇਰੇ। ਕੋਣ ਲੜਦੇ ਘਰੇ ਆ ਕੇ ਪਰ ਹੁਣ ਸਹੀ ਫੜ ਲਾ।
ਡਟਾਉਣ ਨਾਲ ਆਪੂ।
ਕਣਕ ਵੀ ਖਾ ਕੇ ਦੇਖੀ ਜਾ। ਚਲੋ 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 ਸਹੀ ਸਹੀ ਚਲੋ।
ਓਏ ਉਧਰ ਰੱਸਾ ਤਾਂ ਚੱਕ ਲੈ, ਰੱਸਾ ਤਾਂ ਉਧਰ ਪਿਆ, ਉਹ ਉੱਥੇ ਪਿਆ ਰੱਸੇ। ਜਾ ਲੈ ਕੇ ਆ ਗੌਰੀ, ਜਾ ਇੱਕ ਪਾ ਕੇ ਆ ਜਾ ਭਰੀ। ਦਿਲ ਘਿਰਦਾ ਨਹੀਂ, ਚੱਲ ਚੱਲ। ਕੀ ਹੋ ਗਿਆ ਓਏ?
ਹਾਏ, ਕਾਲੇ ਨੇ ਤਾਂ ਅੱਜ ਵਾਲੀਆਂ ਭਰੀਆਂ ਪਵਾ ਦਿੰਨੇ ਆ।
ਕਾਲਾ ਤੈਨੂੰ ਤੰਗ ਕਾਹਤੋਂ ਕਰਦਾ ਹੁੰਦਾ ਓਏ?
ਓਏ ਪਾਣੀ ਤਾਂ ਲਿਆ ਦੇ ਯਾਰ ਪਾਣੀ।
ਜਾ ਕਾਲਾ ਪਾ ਦੇ।
ਫੇਰ ਹੀ ਤਾਂ ਸਵਾਦ ਹੁੰਦਾ, ਦੱਸ ਦੇ ਮਾੜਾ ਜਿਹਾ। ਗੇਲ ਚ ਫੇਰ ਦੂੰ ਬੇਲ ਨੇ ਬੇਲ।
ਚਲ ਆਇਆ ਉੱਠ, ਚੱਲ ਚੱਲੀਏ, ਵੀਡੀਓ ਬਣਾਉਣੀ ਆ।
ਹੋਰ ਹੁਣ ਭੈਣਾ ਤਾਂ ਮਿਰਚ ਬਣਾਈ ਤਾਂ
ਤੇ ਤੂੰ ਫੇਰ ਪਾ ਕੇ ਢਾਈ ਥੱਬੀਆਂ ਤੇ ਕਹਿੰਦਾ ਹੰਬ ਗਿਆ ਮੈਂ।
ਇੱਕ ਥੱਪੀ
ਆ ਪੋਪੇ ਤੋਂ ਪਵਾ ਭਰੀਆਂ ਤੋਂ ਆਹ ਦੇ ਤੋ। ਜਾਓ ਉੱਥੇ ਪਾ ਕੇ ਆ, ਚੱਲ ਚੱਕ। ਉਹ ਪਾਣੀ ਤਾਂ ਉਰਾ ਓਏ, ਪਾਣੀ ਤਾਂ ਆ ਦੇ। ਵੀ ਪਾਲੀ ਦੇ ਕਹਿੰਦੇ ਸੱਟ ਲੱਗ ਗਈ, ਪੰਗੇ ਲੈਂਦੇ ਕਿਸੇ ਦਾਤੀ ਵੱਜੀ।
ਹੋਰ ਦਾਤੀ ਵਿੱਚ ਦਾ ਤਿੰਨ ਆਉਂਦਾ, ਦਾ ਤਿੰਨ ਆਉਂਦਾ।
ਚੱਲ ਕੋਈ ਨੀ,
ਦਾਤੀ ਨਾਲ ਮਰ ਜੂਗਾ।
ਚੱਲ ਕੋਈ ਨੀ, ਕੱਢਾਂਗੇ ਗਰੀਬੀ ਜਾਣ, ਟੈਨਸ਼ਨ ਕਿਉਂ ਲੈਣੀ ਹੈ? ਤੇਰੇ ਆਹ ਕਣਕ ਕੁਣਕ ਸਭ ਹਟਾ ਦਾਂਗੇ। ਹਣੀ ਓਏ, ਆਹ ਦੇਖ ਲੈ ਭੈਣ ਸੁੱਡਲ ਸੁੱਡਲ।
ਅਸੀਂ ਸਾਧ ਦਾ ਰੋਲ ਕਰਨ ਲੱਗੇ ਆ ਤੇ ਮਣੀ ਬਣਨ ਲੱਗਿਆ ਸਾਧ।
तू राजू को बुलाकर ला, मैं तब तक सिगरेट फूक लेता हूँ। अरे सिगरेट छोड़ दे यार। अरे लात सब में खिलती होती है मुझे, सिगरेट पिएगा तो पता चलेगा। छोड़ दे यार। मैं इसे छोड़ने वाला नहीं, तू जाकर राजू को बुलाकर ला।
ਸਾਧ ਦੇ ਰੋਲ ਕਰਨ ਲਈ ਤਿਆਰ ਮਣੀ? ਤਿਆਰ ਹੈ? ਠੀਕ ਹੈ।
ਭੈਣ ਚ ਮਾਲਾ ਹੀ ਮਾਲਾ, ਮਾਲਾ ਹੀ ਮਾਲਾ।
ਮਾਲਾ ਹੀ ਮਾਲਾ।
ਕਾਹਦਾ ਰੋਲ ਕਰੀਏ ਨਾ ਅੱਜ?
ਸਾਧੂ ਦਾ।
ਮੈਂ ਪ੍ਰੋਪਰ ਸਾਧੂ ਲਾ ਦਾਂ ਦੇਖ ਕਾਲੇ।
ਹਾਂ, ਚੱਕਣਾ ਇੱਕ ਬੰਦੇ ਨੂੰ ਅੱਜ, ਪਰ ਦੱਸਣਾ ਨਹੀਂ, ਟਾਈਮ ਤੇ ਹੀ ਚੱਕਣਾ।
ਕਿਹਨੂੰ ਚੱਕਣਾ? ਟਾਈਮ ਟਾਈਮ ਦੀ ਹੈ।
ਨਹੀਂ, ਸੱਚੀ ਲੱਗਦਾ ਹੈ ਬਾਬਾ ਜੀ। ਧੋਤੀ ਬੰਨਾ ਮੈਂ ਲੈ।
ਲੈ ਓਏ ਸਾਦਾ ਜ਼ਰੂਰੀ ਕੰਮ ਨਹੀਂ ਜਿਹੜੀ ਬਿਨਾਂ ਕੰਮ ਤੋਂ
ਜ਼ਰੂਰੀ ਕੰਮ ਦੀ ਚਾਹੀਦੀ ਆ। ਜਾ ਗੇਟ 'ਚ ਪਈ ਜਾ ਮੈਨੂੰ ਤਾਂ।
ਕਰਨ ਉੜ ਗਿਆ। ਦੁਬਾਰਾ ਮੰਗੀ ਕਿਵੇਂ ਮੰਗਦਾ ਸੀ?
ਭਗਤਾ ਖੈਰ
ਇੱਧਰ ਇੱਧਰ ਦੀ ਇੱਧਰ ਆ ਕੇ ਮੰਗ ਲਾ ਘਰੇ ਇੱਧਰ ਹੀ। ਚੱਲ ਸੀਨ ਆ ਜੀ। ਆਏ ਨਹੀਂ ਨਾਲੇ ਹੱਥ 'ਚ ਨਹੀਂ ਆਇਆ, ਇਹ ਹੱਥ 'ਚ ਫੜ ਕੇ ਰੱਖ। ਐਦਾਂ ਜਾਣ ਐਦਾਂ ਤਰਸੂਲ। ਹਾਂ ਚੱਲ ਲੈ। ਹਾਂ ਸਾਦਾ ਕਿੱਧਰ ਚੱਲਣ ਸਿਖਰ ਦੁਪਹਿਰੇ ਮੰਗਦਾ?
ਭਗਤਾ ਖੈਰ ਪਾ, ਭਗਤਾ ਖੈਰ ਪਾ। ਇੰਨੀ ਦੁਪਹਿਰੇ ਕੌਣ ਹੈ? ਪਾਲੀ
ਪਾਲੀ ਕਿੱਥੇ ਤੁਰੀ ਫਿਰਦੀ ਆ? ਪਾਲੀਏ
ਪੱਠੇ ਵੱਢਣ ਆਇਆ। ਧੱਕਾ ਤਾਂ ਲਾ ਦੇ ਪਾਲੀ।
ਪੱਠੇ ਵੱਢਣਾ। ਪਾਲੀ ਧੱਕਾ ਤਾਂ ਲਾ ਦਿਆ ਕਰ।
ਉਹ ਤੇਰੀ ਭੈਣ ਨੂੰ ਡਿੱਗ ਪਿਆ। ਚੱਲ
ਬਸ ਰੋਕ ਲਾ, ਇੱਥੇ ਤਾਂ ਆਉਣਾ, ਆਪਣੇ ਪੱਠੇ ਇੱਧਰ ਹੀ ਆ। ਲਓ ਜੀ ਹੁਣ ਆ ਗਏ ਅਸੀਂ ਪੱਠੇ ਵੱਢਣ ਤੇ ਦੁਪਹਿਰ ਦਾ ਟਾਈਮ ਹੈ, ਦੁਪਹਿਰ 4 ਵੱਜ ਚੁੱਕੇ ਨੇ ਤੇ ਅਸੀਂ ਸੋਚ ਰਹੇ ਸੀਗੇ ਕਿ ਵੀਡੀਓ ਬਣਾਵਾਂਗੇ, ਪਰ ਘਰ ਦੇ ਕਹਿੰਦੇ ਬਈ ਪਹਿਲਾਂ ਪੱਠੇ ਲੈ ਕੇ ਆਓ, ਪੱਠੇ ਜ਼ਰੂਰੀ ਆ, ਇਕੱਲੇ ਗਾਵਾਂ ਮੱਝਾਂ ਨੇ ਰੀਲਾਂ ਥੋੜ੍ਹਾ ਖਾਣੀਆਂ, ਤੇ ਇਸੇ ਕਰਕੇ ਅਸੀਂ ਫਿਰ ਬੇਸ਼ਰਮੀ ਦੇ ਮਾਰੇ ਪੱਠੇ ਵੱਢਣ ਆ ਗਏ ਆ।
ਕਾਲਾ, ਹੁਣ ਮੈਂ ਤਾਂ ਪੱਠੇ ਵਾਤੇ, ਹੁਣ ਤੂੰ ਇਹ ਚੁ ਚੱਕ ਚਾਚਾ।
ਐਂ ਕਰ। ਲਓ ਜੀ ਹੁਣ ਅਸੀਂ ਵੱਢ ਲਏ ਪੱਠੇ ਤੇ ਸਾਡੇ ਕੋਲ ਸੀ ਆ ਗਿਆ ਕੌਰੀ, ਤੇ ਹੁਣ ਅਸੀਂ ਚੱਲੇ ਆ ਪੱਠੇ ਕੁਤਰਨ। ਚਲੋ ਸਾਡੇ ਮਨੀ ਨੇ ਖਾਦੇ ਅੰਗੂਰ, ਤੇ ਅੰਗੂਰਾਂ ਤੋਂ ਬਾਅਦ ਅਸੀਂ ਹੁਣ ਲੱਗੇ ਲਾਈਵ।
ਨੀ ਜਲਦੀ
ਲਾਈਵ ਹੋਣ ਤੋਂ ਬਾਅਦ ਅਸੀਂ ਕਰਾਂਗੇ ਰੋਟੀ ਪਾਣੀ ਦਾ ਪ੍ਰਬੰਧ ਤੇ ਦੁਬਾਰਾ ਖਾ ਕੇ ਰੋਟੀਆਂ।
ਸੋ ਜਾ।
Good night.
ਆਪਾਂ ਜਗਰਾਤਾ ਕਰਨਾ ਵੀ ਪ੍ਰਬੰਧ ਕਰਾਂਗੇ।
ਆਹੋ।
ਚਾਚਾ।